3 ਘੰਟੇ ਸਾਡਾ ਸਾਥ ਦਿਓ ਤਾਂ ਕਿ ਸੁਪਰੀਮ ਕੋਰਟ ਨੂੰ ਪਤਾ ਲੱਗ ਸਕੇ ਜੋ ਆਪਣੇ ਲੈਵਲ ਤੇ ਜੋ ਜਜਮੈਂਟ ਦਿੰਦੇ ਨੇ ਉਹ ਕਿਸੇ ਵੀ ਖਿਲਾਫ, ਕਿਸੇ ਵੀ ਦਬਕੇ ਦੇ ਖਿਲਾਫ, ਉਹ ਅੱਗੇ ਤੋਂ ਪਰਹੇਜ਼ ਕਰਨ, ਕਿਉਂਕਿ ਅੱਜ ਦੀ ਜਜਮੈਂਟ ਹੈ ਤੇ ਉਹਨਾਂ ਨੂੰ ਆਪਾਂ ਨਾ ਦਿਖਾਇਆ ਵਿਰੋਧ ਕਰਕੇ ਤਾਂ ਹੋ ਸਕਦਾ ਦੁਕਾਨਦਾਰੋ ਤੁਹਾਡੇ ਖਿਲਾਫ ਵੀ, ਕਿਸੇ ਧਰਮ ਦੇ ਖਿਲਾਫ ਵੀ, ਕਿਸੇ ਜਾਤੀ ਦੇ ਖਿਲਾਫ ਵੀ, ਕਿਸੇ ਵਪਾਰੀ ਦੇ ਖਿਲਾਫ ਵੀ ਇਹ ਜਜਮੈਂਟ ਦੇਣਾ ਜਾਰੀ ਰੱਖਣਗੇ, ਕਿਉਂਕਿ ਸੁਪਰੀਮ ਕੋਰਟ ਦਾ ਇਹ ਰਾਈਟ ਨਹੀਂ ਬਣਦਾ ਜੋ ਸੰਵਿਧਾਨਿਕ ਅਧਿਕਾਰ ਨੇ ਉਹਦੇ ਵਿੱਚ ਦਖਲਅੰਦਾਜ਼ੀ ਕਰੇ, ਕਿਉਂਕਿ ਜੋ ਪਾਰਲੀਮੈਂਟ ਬਣੀ ਹੈ ਉਹਦੇ ਅੰਦਰ ਸੰਵਿਧਾਨ ਦੇ ਅੰਦਰ ਲਿਖਿਆ ਹੈ ਕੋਈ ਵੀ ਕਾਨੂੰਨ ਬਦਲਣਾ ਹੈ ਪਹਿਲਾਂ ਬਿੱਲ ਆਉਂਦਾ ਹੈ, ਬਿੱਲ ਕੈਬਨਿਟ ਦੇ ਵਿੱਚ ਆਉਂਦਾ ਹੈ, ਫਿਰ ਲੋਕ ਸਭਾ ਦੇ ਵਿੱਚ ਆਉਂਦਾ ਹੈ, ਫਿਰ ਰਾਜ ਸਭਾ ਦੇ ਵਿੱਚ ਪਾਸ ਹੁੰਦਾ ਹੈ, ਫਿਰ ਜਾ ਕੇ ਰਾਸ਼ਟਰਪਤੀ ਕੋਲ ਸਾਈਨ ਹੋ ਕੇ ਉਹ ਕਾਨੂੰਨ ਬਣਦਾ ਹੈ।
ਠੀਕ ਹੈ ਜੀ।
ਪਰ ਇਹ ਸੁਪਰੀਮ ਕੋਰਟ ਦੇ ਜੱਜ ਜੋ ਕਿ ਕਹਿੰਦੇ ਨੇ ਕ੍ਰੀਮੀ ਲੇਅਰ ਦਾ ਫਾਇਦਾ ਨਜਾਇਜ਼ ਲੋਕ ਚੱਕੀ ਜਾਂਦੇ ਆ, ਪਰ ਤੁਸੀਂ ਇਹ ਦੇਖੋ ਅੱਜ ਤੱਕ ਜਿਹੜਾ ਸੁਪਰੀਮ ਕੋਰਟ ਦੇ ਅੰਦਰ ਜੋ ਜੱਜ ਲੱਗੇ ਨੇ ਉਹਨਾਂ ਦੇ ਅੰਦਰ ਕ੍ਰੀਮੀ ਲੇਅਰ ਤਾਂ ਆਪ ਲਾਗੂ ਹੋਈ ਪਈ ਹੈ, ਕੁਝ ਦਬਕੇ, ਕੁਝ ਪਰਿਵਾਰ ਤੇ ਸਿਰਫ ਸੁਪਰੀਮ ਕੋਰਟ ਦੇ ਜੱਜ ਨੇ। ਨਾ ਤਾਂ ਉਹਨਾਂ ਦੇ ਵਿੱਚ ਤੁਸੀਂ ਦੇਖੋਗੇ ਕੋਈ 5% ਸਿੱਖ ਮਿਲਨੇ, ਨਾ ਮੁਸਲਮਾਨ ਮਿਲਨੇ, ਨਾ ਈਸਾਈ ਮਿਲਨੇ ਤੇ ਨਾ ਹੀ ਕੋਈ ਸ਼ਡਿਊਲ ਕਾਸਟ ਮਿਲਨੇ, ਕਿਉਂਕਿ ਜਿਹੜੀ ਕਲੀਅਰੈਂਸ ਹੈ, ਜਿਹੜੀ ਕਲੋਜ਼ਰ ਸਿਸਟਮ ਬਣਾਇਆ ਹੈ, ਉਹਦੇ ਅੰਦਰ ਇਹ ਲਿਖਿਆ ਸੀਗਾ ਕਿ ਜਿਹੜਾ ਜੱਜ ਰਿਟਾਇਰ ਹੋਊਗਾ ਉਹ ਹਾਈ ਕੋਰਟ ਦੇ ਜੱਜ ਦੀ ਸਿਫਾਰਸ਼ ਕਰਕੇ ਜਾਊਗਾ। ਪਰ ਅੱਜ ਤੱਕ ਜਿਹੜਾ ਵੀ ਜੱਜ ਰਿਟਾਇਰ ਹੁੰਦਾ ਹੈ ਉਹ ਕਿਸੇ ਦੂਸਰੇ ਜੱਜ ਦੇ ਰਿਸ਼ਤੇਦਾਰ ਦੀ ਸਿਫਾਰਸ਼ ਕਰਦਾ ਹੈ, ਸਿਫਾਰਸ਼ ਕਰਦਾ ਹੈ। ਇਸ ਕਰਕੇ ਅੱਜ ਅਸੀਂ ਅਪੀਲ ਕਰਦੇ ਹਾਂ ਦੁਕਾਨਦਾਰਾਂ ਨੂੰ, ਜਗਦੀਸ਼ ਜੀ ਸਾਡੇ ਸਾਥ ਆਓ। ਜਗਦੀਸ਼ ਜੀ, ਜਗਦੀਸ਼ ਜੀ, ਬੇਨਤੀ ਹੈ ਕਿ 2 ਘੰਟੇ ਲਈ ਸਾਡੇ ਨਾਲ ਆਓ। ਸਾਰੇ ਦੁਕਾਨਦਾਰਾਂ ਨੂੰ ਬੇਨਤੀ ਹੈ ਕਿ ਅੱਜ ਦੇ ਇਸ ਰੋਸ ਮੁਜ਼ਾਹਰੇ ਦੇ ਵਿੱਚ ਸਾਡਾ ਸਾਥ ਦਿਓ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਗਦੀਸ਼ ਜੀ ਆ ਜਾਓ, ਆ ਜਾਓ। ਸਾਰਿਆਂ ਨੂੰ ਬੇਨਤੀ ਹੈ ਕਿ ਸਿਰਫ 2 ਘੰਟੇ ਲਈ ਜੱਜਮੈਂਟ ਦੇ ਖਿਲਾਫ ਤੁਸੀਂ ਆਓ ਤਾਂ ਕਿ ਸੁਪਰੀਮ ਕੋਰਟ ਆਉਣ ਵਾਲੇ ਸਮੇਂ ਦੇ ਵਿੱਚ।
ਲਾਲ ਚੰਦ ਜੀ, ਜਿਹੜਾ ਇਹ ਅੱਜ ਭਾਰਤ ਬੰਦ ਦਾ ਸੱਦਾ ਜੀ, ਇਹ ਕਿਸ ਸੰਬੰਧ ਦੇ ਵਿੱਚ ਹੈ?
ਜੀ ਹਾਂ,
ਮੈਂ ਥੋੜ੍ਹਾ ਜਿਹਾ ਵਿਸਤਾਰ ਦੇ ਨਾਲ ਇਹਦੀ ਜਾਣਕਾਰੀ।
ਇਹ ਅੱਜ ਦਾ ਜੋ ਭਾਰਤ ਬੰਦ ਦਾ ਸੱਦਾ ਹੈ, ਇਹ ਸੁਪਰੀਮ ਕੋਰਟ ਵੱਲੋਂ 2/8/2024 ਨੂੰ ਇੱਕ ਫੈਸਲਾ ਦਿੱਤਾ ਗਿਆ ਹੈ, ਜੋ ਕਿ ਕਿੱਥੇ ਤਾਂ ਅਸੀਂ ਸਮਾਜ ਜੋੜੋ ਸਮਾਜ ਦੀ ਗੱਲ ਕਰਦੇ ਹਾਂ, ਜਾਤੀਆਂ ਨਾਲ ਅਸੀਂ ਰਲ ਕੇ ਰਹਿਣਾ ਚਾਹੁੰਦੇ ਹਾਂ। ਸੁਪਰੀਮ ਕੋਰਟ ਨੇ ਸਾਨੂੰ ਮਜ਼੍ਹਬੀ ਸਿੱਖ ਭਾਈਚਾਰੇ ਨੂੰ ਤੇ ਚਮਾਰ ਭਾਈਚਾਰੇ ਨੂੰ ਆਪਸੀ ਸਾਡੀ ਫੁੱਟ ਪਾਉਣ ਦੇ ਖਾਤਰ ਇਹ ਕਾਨੂੰਨ ਬਣਾਇਆ। ਉਹਨੇ ਕੀ ਕਹਿੰਦੇ ਵੀ ਜਿਹੜੇ ਉਹ ਕ੍ਰਿਮੀਨਲ ਲਿਆਉਣ ਦੀ ਕੋਸ਼ਿਸ਼ ਕਰ ਰਹੇ ਨੇ, ਕਹਿੰਦੇ ਵੀ ਜਿਹੜਾ ਪਰਿਵਾਰ ਜਾਂ ਜਿਹੜੀ ਕੌਮਾਂ ਸਫਲ ਹੋ ਗਈਆਂ ਨੇ ਜਾਂ ਕਾਮਯਾਬ ਹੋ ਗਈਆਂ ਨੇ, ਉਹਨੂੰ ਆਰਕਸ਼ਣ ਨਹੀਂ ਮਿਲਣਾ ਚਾਹੀਦਾ। ਇਸ ਵਿਰੋਧ ਦੇ ਵਿੱਚ ਅੱਜ ਅਸੀਂ ਭਾਰਤ ਬੰਦ ਦੀ ਕਾਲ ਦਿੱਤੀ ਸੀ, ਜੋ ਤੁਸੀਂ ਇਹ ਦੇਖ ਰਹੇ ਹੋ। ਪ੍ਰਸ਼ਾਸਨ ਦੇ ਅਸੀਂ ਅਮਨ ਚੈਨ ਦੇ ਨਾਲ ਇਹਦਾ ਸਮਰਥਨ ਕਰ ਰਹੇ ਹਾਂ। ਸਾਡੀ ਬੇਨਤੀ ਆ ਦੁਕਾਨਦਾਰ ਵੀਰਾਂ ਨੂੰ ਕਿ ਭਾਈ ਸਾਡਾ 2 ਘੰਟੇ ਲਈ ਸਾਥ ਦਿਓ ਅਤੇ ਸੁਪਰੀਮ ਕੋਰਟ ਨੂੰ ਬੇਨਤੀ ਕਰਦੇ ਹਾਂ ਵੀ ਜੋ ਤੁਸੀਂ ਦਿੱਤਾ ਫੈਸਲਾ, ਇਹਨੂੰ ਵਾਪਸ ਲਓ ਤੇ ਨਹੀਂ ਇਹਦੇ ਜੋ ਰਿਜ਼ਲਟ ਹੈ ਉਹ ਬਹੁਤ ਗੰਭੀਰ ਨਿਕਲਣਗੇ, ਕਿਉਂਕਿ ਤੁਸੀਂ ਇਕੱਲਾ ਚਮਾਰ ਨੂੰ ਟਾਰਗੇਟ ਕੀਤਾ ਹੈ, ਇਕੱਲੀ ਇੱਕੋ ਕੌਮ ਨੂੰ ਟਾਰਗੇਟ ਕੀਤਾ ਤੇ ਇਹ ਕੌਮ ਦੀ ਜੋ ਆਬਾਦੀ ਹੈ 1.5 ਕਰੋੜ ਦੇ ਵਿੱਚ 38 ਕਰੋੜ ਆਬਾਦੀ ਇਕੱਲੀ ਚਮਾਰਾਂ ਦੀ ਹੈ। ਇਸ ਕਹਿੰਦੇ ਆ ਵੀ ਸੈਂਟਰ ਸਰਕਾਰ ਨੂੰ ਬੇਨਤੀ ਕਰਦੇ ਆ, ਸੁਪਰੀਮ ਕੋਰਟ ਨੂੰ ਬੇਨਤੀ ਹੈ ਵੀ ਸਾਡੇ ਨਾਲ ਟਕਰਾਅ ਦੀ ਸਥਿਤੀ ਨਾ ਪੈਦਾ ਕੀਤੀ ਜਾਵੇ। ਜੈ ਗੁਰਦੇਵ, ਧੰਨ ਗੁਰਦੇਵ।
ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ, ਭਾਰਤ ਬੰਦ ਦੇ ਸੱਦੇ ਤੇ ਮਲੋਟ ਦੇ ਜਿਹੜੇ ਜਿਸ ਹੁਣ ਜਿਹੜਾ ਉਹ ਕਾਨੂੰਨ ਦੇ ਵਿੱਚ ਬਦਲਾਵ ਕੀਤਾ ਗਿਆ ਹੈ, ਉਸ ਦੇ ਵਿਰੋਧ ਦੇ ਵਿੱਚ ਇਹ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਮਲੋਟ ਦੇ ਇੰਦਰ ਰੋਡ ਦੇ ਇਹ ਜਿਹੜੀਆਂ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਇਸ ਮੌਕੇ ਪੁਲਿਸ ਵੀ ਜਿਹੜੀ ਹੈ ਉਹ ਨਾਲ ਹੈ, ਤੁਸੀਂ ਦੇਖ ਹੀ ਰਹੇ ਹੋ ਵੀਡੀਓ ਦੇ ਵਿੱਚ।